ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ ਕਹਿੰਦੇ ਜੀ ਇਹ ਯੁੱਧ ਨਸ਼ਿਆਂ ਵਿਰੁੱਧ ਹੈ, ਡਰੱਗ ਕੇਸ 'ਚ ਇੱਕ ਵੱਡੀ ਕਾਰਵਾਈ। ਡਰੱਗ ਕੇਸ ਦੀ ਗੱਲ ਕਰਕੇ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਦਿੱਤਾ, ਫਿਰ 29 ਮੋਬਾਈਲ, ਫਿਰ 141 ਕਰੋੜ, ਫਿਰ 540 ਕਰੋੜ, ਫਿਰ 1000 ਏਕੜ, ਫਿਰ 25% ਦਾ ਸ਼ੇਅਰ। ਇਹ ਸਾਰੀਆਂ ਗੱਲਾਂ ਤੇ ਮੁੱਖ ਮੰਤਰੀ ਸਾਹਿਬ ਚੈਲੰਜ, ਸਬੂਤ ਕੱਢੋ। ਨਹੀਂ ਹੁਣ ਜਿਹੜੇ ਚੈਨਲ ਇਹ ਗੱਲਾਂ ਚਲਾ ਰਹੇ ਨੇ, ਕਿਉਂਕਿ ਕੱਲ ਵੀ ਕੁਝ ਚੈਨਲਾਂ ਨੂੰ ਸਰਕਾਰ ਨੇ ਪਲਾਂਟ ਕੀਤਾ ਔਰ ਕਿ ਜੀ ਜਾਇਦਾਦ ਜ਼ਬਤ ਕਰਨ ਦੇ ਹੁਕਮ ਦਿੱਤੇ। ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਚੈਨਲ ਇਹ ਚਲਾ ਰਹੇ ਨੇ ਉਹ ਸਾਰੇ ਚੈਨਲ ਸਮੇਤ ਸਰਕਾਰ ਦੇ ਬੰਦੇ ਇਹ ਡੈਫੇਮੇਸ਼ਨ ਦੇ ਲਈ ਤਿਆਰ ਰਹਿਣ, ਕਿਉਂਕਿ ਇਹ ਗੱਲਾਂ ਜਿਹੜੀਆਂ ਸਰਕਾਰ ਨੇ ਕੀਤੀਆਂ ਨੇ ਇਹ ਕਿਸੇ ਇੱਕ 'ਚ ਵੀ ਕੋਈ ਤੱਥ ਨਹੀਂ, ਕੋਈ ਇੱਕ ਵੀ ਸਬੂਤ ਨਹੀਂ। ਜਿੱਦਾਂ ਡਰੱਗ ਕੇਸ 'ਚ ਡਰੱਗ ਨਹੀਂ ਲੱਭਿਆ, ਉਦਾਂ ਇਹ ਡਿਸਪ੍ਰੋਪੋਰਸ਼ਨੇਟ ਐਸੈਟ ਦੇ ਕੇਸ 'ਚ ਐਸੈਟ ਹੈ ਨਹੀਂ। ਇਹੀ ਸੱਚਾਈ ਹੈ, ਇਹੀ ਸੱਚਾਈ ਰਹਿਣੀ ਹੈ। ਝੂਠ ਫੈਲਾਉਣ ਵਾਲੇ ਲੋਕਾਂ ਨੂੰ ਕਚਹਿਰੀਆਂ ਤੱਕ ਲੈ ਕੇ ਜਾਵਾਂਗੇ ਤੇ ਹੁਣ ਭੱਜਣ ਨਹੀਂ ਦੇਵਾਂਗੇ। ਜਿਹੜੀਆਂ ਗੱਲਾਂ ਕਹਿਤੀਆਂ ਇਹ ਔਨ ਰਿਕਾਰਡ ਆ ਗਈਆਂ। ਹੁਣ ਕੱਲੀ ਕੱਲੀ ਗੱਲ ਦਾ ਜਵਾਬ ਇਹ ਸਰਕਾਰ ਨੂੰ, ਮੁੱਖ ਮੰਤਰੀ ਭਗਵੰਤ ਮਾਨ, ਕੇਜਰੀਵਾਲ ਸਾਹਿਬ, ਇਹ ਦੇਣਾ ਪੈਣਾ ਤੁਹਾਨੂੰ ਕੱਲੀ ਕੱਲੀ ਗੱਲ ਦਾ। ਦੇਖੋ, ਬਿਕਰਮ ਮਜੀਠੀਆ ਸਾਹਿਬ ਤੇ ਇੱਕ ਝੂਠਾ ਮੁਕੱਦਮਾ ਜਿਹੜਾ ਨਵਾਂ ਪੰਜਾਬ ਦੀ ਸਰਕਾਰ ਨੇ ਦਾਖਲ ਕੀਤਾ, ਇਹਦੇ 'ਚ ਸਰਕਾਰ 'ਚ ਹੋੜ ਲੱਗੀ ਹੈ ਵੀ ਵੱਡਾ ਝੂਠ ਬੋਲੂ ਕੌਣ? ਕੇਜਰੀਵਾਲ ਵੱਡੇ ਝੂਠੇ ਨੇ, ਭਗਵੰਤ ਮਾਨ ਸਾਹਿਬ, ਅਮਨ ਅਰੋੜਾ ਜਾਂ ਇਹਨਾਂ ਦੇ ਮੰਤਰੀ? ਕਿਉਂਕਿ ਲਗਾਤਾਰ ਸਰਕਾਰ ਝੂਠੀਆਂ ਖਬਰਾਂ ਇਸ ਕੇਸ ਦੇ ਵਿੱਚ ਪਲਾਂਟ ਕਰ ਰਹੀ ਹੈ, ਜਿਹੜੀਆਂ ਕਿ ਮੈਂ ਸਾਰੀਆਂ ਅੱਜ ਤੁਹਾਡੇ ਸਾਹਮਣੇ ਰੱਖਣ ਲੱਗੀ। ਸਭ ਤੋਂ ਪਹਿਲਾਂ ਕੌਣ ਆਇਆ? ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ ਕਹਿੰਦੇ ਜੀ ਇਹ ਯੁੱਧ ਨਸ਼ਿਆਂ ਵਿਰੁੱਧ ਹੈ, ਡਰੱਗ ਕੇਸ 'ਚ ਇੱਕ ਵੱਡੀ ਕਾਰਵਾਈ। ਉਹ ਤਾਂ ਜਦੋਂ ਕੋਰਟ ਦੇ ਵਿੱਚ ਕਾਗਜ਼ ਦਾਖਲ ਹੋਏ, FIR ਦੀ ਕਾਪੀ ਸਾਹਮਣੇ ਆਈ, ਰਿਮਾਂਡ ਪੇਪਰ ਆਇਆ ਤੇ ਸਰਕਾਰੀ ਵਕੀਲ ਦਾ ਬਿਆਨ ਆਇਆ, ਸਾਰਾ ਕੁਝ ਹੀ ਸ਼ੀਸ਼ੇ ਵਾਂਗੂ ਸਾਫ਼ ਹੋ ਗਿਆ। ਉਹ ਕਹਿੰਦੇ ਇਹ ਤਾਂ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਹੈ, ਮੁੱਖ ਮੰਤਰੀ ਕੇਜਰੀਵਾਲ ਝੂਠੇ ਨੇ। ਸਰਕਾਰੀ ਵਕੀਲ ਨੇ ਇਹ ਫੈਕਟ ਕਲੀਅਰ ਕਰਤਾ ਕਿ ਡਰੱਗ ਦਾ ਇਸ ਕੇਸ ਦੇ ਵਿੱਚ ਕੋਈ ਲੈਣਾ ਦੇਣਾ। ਫਿਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਲਾਈਵ ਹੋ ਗਏ ਅੱਧੇ ਘੰਟੇ ਬਾਅਦ। ਉਹਨਾਂ ਨੂੰ ਲੱਗਾ ਕਿ ਝੂਠ ਬੋਲਣ 'ਚ ਮੈਂ ਕਿਉਂ ਪਿੱਛੇ ਰਹਿ ਜਾ। ਉਹ ਕਹਿੰਦੇ ਜੀ 29 ਮੋਬਾਈਲ ਮਿਲੇ ਬਿਕਰਮ ਮਜੀਠੀਆ ਤੋਂ, ਜਦਕਿ ਫਰਦ ਜਾਮਾ ਤਲਾਸ਼ੀ ਜਦੋਂ ਕੋਰਟ ਦੇ ਵਿੱਚੋਂ ਡਾਕੂਮੈਂਟ ਆਇਆ, ਮੋਬਾਈਲ ਤਾਂ ਲੱਭਿਆ ਨਹੀਂ ਇੱਕ, ਮੁੱਖ ਮੰਤਰੀ ਸਾਹਿਬ ਕਹਿੰਦੇ 29 ਲੱਭੇ ਨੇ। ਇਹ ਝੂਠ ਮੂਧੇ ਮੁੰਡੇ ਪਿਆ। ਫਿਰ ਨਵਾਂ ਝੂਠ ਲੈ ਕੇ ਆ ਗਏ, ਕਹਿੰਦੇ ਸਰਾਇਆ ਇੰਡਸਟਰੀ ਹੈ ਜਿਹੜੀ ਪਿਤਾ ਪੁਰਖੀ ਕਾਰੋਬਾਰ ਹੈ ਜਿਹੜਾ ਬਿਕਰਮ ਮਜੀਠੀਆ ਸਾਹਿਬ ਦੇ ਪਰਿਵਾਰ ਦਾ, ਉਹ ਚ 141 ਕਰੋੜ ਫੋਰਨ ਇਨਵੈਸਟਮੈਂਟ ਆਈ। ਹਾਲਾਂਕਿ ਸਰਾਇਆ ਇੰਡਸਟਰੀ 'ਚ ਬਿਕਰਮ ਮਜੀਠੀਆ ਸਾਹਿਬ ਅਸਤੀਫਾ ਦੇ ਚੁੱਕੇ ਨੇ, ਰਾਜਨੀਤੀ ਚ ਆਉਣ ਤੋਂ ਪਹਿਲਾਂ ਅਸਤੀਫਾ ਦੇ ਚੁੱਕੇ ਨੇ। ਸਿਰਫ 11.8% ਦਾ ਸ਼ੇਅਰ ਹੈ, ਉਹ ਵੀ ਦਾਦਾ ਜੀ ਤੋਂ ਆਇਆ ਸੀ 14 ਸਾਲ ਦੀ ਉਮਰ ਦੇ ਵਿੱਚ। ਫਿਰ ਵੀ ਅਸੀਂ ਸਰਕਾਰ ਨੂੰ ਚੈਲੰਜ ਕਰਦੇ ਹਾਂ ਕਿ ਚੱਲ ਸਰਾਇਆ ਇੰਡਸਟਰੀ ਚਲੋ ਸਾਡੇ ਪਰਿਵਾਰ ਦੀ ਹੈ, 141 ਕਰੋੜ ਛੱਡੋ ਮੁੱਖ ਮੰਤਰੀ ਸਾਹਿਬ, 1 ਰੁਪਈਆ ਕੱਢ ਕੇ ਦਿਖਾਓ ਨਾ, 1 ਰੁਪਈਆ। ਤੁਸੀਂ ਤਾਂ 2007 ਤੋਂ 9 ਕਹਿੰਦੇ ਹੋ, ਮੈਂ 2007 ਤੋਂ 25 ਕਹਿਣਾ। ਹਰ ਸਾਲ ਇਨਕਮ ਟੈਕਸ ਉਹਦੀ ਸਕਰੂਟਨੀ ਕਰਕੇ ਸਰਟੀਫਿਕੇਟ ਦਿੰਦਾ, ਲਿਆਓ ਕਿੱਥੇ ਹੈ ਜੀ 141 ਕਰੋੜ? ਸਾਨੂੰ ਤਾਂ 1 ਰੁਪਈਆ ਨਹੀਂ ਤੁਸੀਂ ਕਾਗਜ਼ ਦਿਖਾ ਸਕੇ।
ਫਿਰ 540 ਕਰੋੜ ਦਾ ਝੂਠ। ਫਿਰ ਕਹਿੰਦੇ ਜੀ ਇੱਕ ਸਾਈਪਰਸ ਦੀ ਕੰਪਨੀ ਜੀ, ਕਲੀਅਰ ਵਾਟਰ ਕੰਪਨੀ। ਉਹ ਸਾਈਪਰਸ ਦੀ ਨਹੀਂ ਹੈ, ਉਹ ਹੈ ਅਮਰੀਕਾ ਦੀ, ਗੋਰੇ ਦੀ ਕੰਪਨੀ ਹੈ। ਉਹ ਗੋਰਾ ਚਲਾਉਂਦਾ ਔਰ ਪੂਰੀ ਦੁਨੀਆ 'ਚ ਚਲਾ ਰਿਹਾ ਹੈ। ਮਲਟੀ ਬਿਲੀਅਨਰ ਕੰਪਨੀ ਹੈ ਉਹ ਤਾਂ ਭਾਰਤ 'ਚ ਵੀ ਬਿਜ਼ਨਸ ਕਰਦੀ ਹੈ। ਭਾਰਤ ਸਰਕਾਰ ਦੀ RBI, ਫੈਰਾ, ਫੈਮਾ, ਇਨਕਮ ਟੈਕਸ ਸਭ ਦੀ ਮਨਜ਼ੂਰੀ ਨਾਲ ਕਰਦੀ ਹੈ। 50,000 ਕਰੋੜ ਤਾਂ ਕੱਲਾ ਉਹਦਾ ਏਸ਼ੀਆ 'ਚ ਹੀ ਲੱਗਿਆ ਹੋਇਆ। ਸਾਡੀ ਹੈ, ਦਵਾਓ ਨਹੀਂ ਦਿਓ ਪਰਚਾ, ਕਿਵੇਂ ਬਿਜ਼ਨਸ ਕਰ ਰਹੀ ਹੈ। ਉਹ ਝੂਠ ਮੂਧੇ ਮੂੰਹ ਡਿੱਗ ਗਿਆ। ਫਿਰ ਜਦੋਂ ਲੱਗਿਆ ਵੀ ਹੁਣ ਇੱਧਰ ਤਾਂ ਗੱਲ ਨਹੀਂ ਬਣ ਰਹੀ, ਫਿਰ ਆ ਕੇ ਕਹਿੰਦੇ ਜੀ ਹਿਮਾਚਲ 'ਚ 1000 ਏਕੜ। ਮੁੱਖ ਮੰਤਰੀ ਸਾਹਿਬ ਲਿਆਓ ਕੱਢੋ ਕਿੱਥੇ 1000 ਏਕੜ। ਇਹਦਾ ਮਤਲਬ ਕਿ ਸ਼ਿਮਲਾ ਤਾਂ ਸਾਡਾ ਹੀ ਹੈ, Bikram Majithia ਸਾਹਿਬ ਦਾ ਹੀ ਹੈ, ਹੋਰ ਤਾਂ ਉੱਥੇ ਕੋਈ ਰਹਿੰਦਾ ਹੀ ਨਹੀਂ। ਫਿਰ ਤਾਂ ਜਿਨ੍ਹਾਂ ਦੇ ਘਰ ਨੇ, ਜਿਨ੍ਹਾਂ ਦੀਆਂ ਦੁਕਾਨਾਂ ਨੇ, ਉਹ ਦਿਓ ਸਾਨੂੰ ਖਾਲੀ ਕਰਾ ਕੇ। ਮਤਲਬ ਕਮਾਲ ਦੀ ਗੱਲ ਹੈ ਵੀ ਉੱਥੇ ਕੋਈ ਸਰਕਾਰ ਨਾਂ ਦੀ ਚੀਜ਼ ਹੀ ਹੈ ਨਹੀਂ ਹਿਮਾਚਲ 'ਚ, ਉੱਥੇ ਕੋਈ ਲੈਂਡ ਸੀਲਿੰਗ ਐਕਟ ਹੀ ਹੈ ਨਹੀਂ ਵੀ 1000 ਏਕੜ ਇੱਕ ਬੰਦੇ ਨੇ ਖਰੀਦ ਲਿਆ। ਮਤਲਬ ਆਪਾਂ ਕਿੱਥੇ ਖੜੇ ਹਾਂ, ਆਪਾਂ ਗੱਲਾਂ ਕਰ ਕਿਹੜੀਆਂ ਰਹੇ ਹਾਂ। ਪਰ ਇੱਕ ਗੱਲ ਹੁਣ ਪੱਕੀ ਹੈ ਮੁੱਖ ਮੰਤਰੀ ਸਾਹਿਬ, ਚੈਲੰਜ ਹੈ, ਇਹ 1000 ਏਕੜ ਹੁਣ ਸਾਬਤ ਕਰਨਾ ਪਊਗਾ। ਇਹ ਨਹੀਂ ਕਿ ਆਪਾਂ ਝੂਠ ਮਾਰਿਆ ਤੇ ਲੰਘ ਗਏ, ਇਹ 1000 ਏਕੜ ਹੁਣ ਸਾਬਤ ਕਰਨਾ ਪਊਗਾ। ਫਿਰ ਇੱਕ ਹੋਰ ਝੂਠ ਆ ਗਿਆ, ਕਹਿੰਦੇ ਜੀ ਇੱਕ ਗ੍ਰੀਨ ਐਵੀਨਿਊ ਕੋਈ ਕਾਲੋਨੀ ਹੈ ਕਪੂਰਥਲੇ 'ਚ, ਜਿੱਥੇ ਗਨੀਵ ਕੌਰ ਮਜੀਠੀਆ ਦਾ 25% ਸ਼ੇਅਰ ਹੈ। ਹੁਣ ਮੈਂ ਅੱਜ ਦੱਸਣਾ ਚਾਹੁੰਦਾ ਕਿ ਉਹ 25% ਸ਼ੇਅਰ ਦਾ ਕਾਗਜ਼ ਉਹ ਜਾਲੀ ਤਿਆਰ ਕੀਤਾ ਹੈ, ਉਹਦੇ ਤੇ ਦਸਤਖਤ ਡਿਜੀਟਲ ਜਾਲੀ ਪਾਏ ਨੇ। ਕਿਉਂ? ਕਿਉਂਕਿ ਇਹ ਕੋਈ ਪਹਿਲੀ ਵਾਰ ਨਹੀਂ ਆਇਆ। ਇਹ ਤੁਹਾਨੂੰ ਯਾਦ ਹੋਵੇ ਕਪੂਰਥਲੇ ਇੱਕ ਕੇਸ ਫਾਈਲ ਹੋਇਆ ਸੀ ਜਦੋਂ ਕਹਿੰਦੇ ਸੀ ਜੀ ਗਨੀਵ ਕੌਰ ਮਜੀਠੀਆ ਨੂੰ ਸੰਮਨ ਹੋ ਗਿਆ। ਉਹ ਵੀ ਸਰਕਾਰ ਦੇ ਇੱਕ ਮੀਡੀਆ ਸਲਾਹਕਾਰ ਨੇ ਇੱਕ ਜੱਜ ਸਾਹਿਬ ਦੇ ਉੱਥੇ ਕੋਰਟ 'ਚ ਕੇਸ ਲਾ ਕੇ ਉਹਦੇ 'ਚ ਸੰਮਨ ਕਰਾ ਲਏ। ਤੇ ਮੈਂ Bhagwant Mann ਜੀ ਪੁੱਛਣਾ ਚਾਹੁੰਦਾ ਕਿ ਤੁਹਾਡੀ ਵਿਜੀਲੈਂਸ ਆ ਜਾਲੀ ਕਾਗਜ਼ ਉਦੋਂ ਕੋਰਟ 'ਚ ਲੈ ਕੇ ਆਈ ਤੇ ਫਿਰ ਚੱਕ ਕੇ ਕਿਉਂ ਭੱਜੀ? ਕਿਉਂ ਕਾਗਜ਼ ਫਟਾਫਟ ਕੋਰਟ 'ਚੋਂ ਵਾਪਸ ਲਿਆ? ਉਹਦਾ ਕਾਰਨ ਹੈ ਕਿ ਇਹ ਕੇਸ ਚਲਾ ਗਿਆ ਸੀ ਹਾਈ ਕੋਰਟ। ਹਾਈ ਕੋਰਟ ਨੇ ਨਾਲੇ ਤਾਂ ਉਹ ਕੰਪਲੇਂਟ ਕੁਐਸ਼ ਕੀਤੀ ਕਿ ਤੁਸੀਂ ਜਾਲੀ ਕਾਗਜ਼ ਤੇ ਕੰਪਲੇਂਟ ਪਾਈ ਹੈ, ਤੇ ਜਿਹੜੇ ਜੱਜ ਸਾਹਿਬ ਨੇ ਉਹਦੇ ਤੇ ਸਮਨਿੰਗ ਆਰਡਰ ਕੱਢਿਆ ਸੀ ਉਹ ਜੱਜ ਸਾਹਿਬ ਸਸਪੈਂਡ ਚੱਲ ਰਹੇ ਨੇ, ਉਹਨਾਂ ਦੀ ਵਿਜੀਲੈਂਸ ਦੀ ਹਾਈ ਕੋਰਟ ਨੇ ਇਨਕੁਆਇਰੀ ਖੋਲੀ ਹੈ। ਇਹ ਹਾਲਾਤ ਨੇ ਪੰਜਾਬ ਦੀ ਸਰਕਾਰ ਦੇ। ਸੋ ਮੈਂ ਅੱਜ ਮੁੱਖ ਮੰਤਰੀ Bhagwant Mann ਨੂੰ ਕਹਿਣਾ ਚਾਹੁੰਦਾ ਵੀ ਤੁਹਾਡੇ ਕੋਲੇ ਕੋਈ ਕਿਸੇ ਚੀਜ਼ ਦਾ ਕੋਈ ਪ੍ਰੂਫ ਹੈ? ਸੈਨਿਕ ਫਾਰਮ, ਸੈਨਿਕ ਫਾਰਮ ਇਹਨਾਂ ਦੇ ਪਿਤਾ ਜੀ ਦਾ ਘਰ, ਉਹ ਕੋਈ ਲੁਕੋਈ ਹੋਈ ਚੀਜ਼ ਹੈ? ਸਾਰੇ ਬੱਚਿਆਂ ਦੇ ਐਡਰੈਸ, ਪਾਸਪੋਰਟ ਸਭ ਬਾਬਾ ਜੀ ਸੈਨਿਕ ਫਾਰਮ ਦੇ ਹੀ ਨੇ। ਸੈਨਿਕ ਫਾਰਮ ਪਿਤਾ ਜੀ ਦਾ ਘਰ ਹੈ, ਉਹ ਡਿਸਪਰਪੋਰਸ਼ਨੇਟ ਐਸੈਟ ਨਹੀਂ ਹੈ। ਸੋ ਅਸੀਂ ਇੱਕ ਗੱਲ ਕਰੀਏ ਕਿ ਮੁੱਖ ਮੰਤਰੀ ਸਾਹਿਬ ਹੁਣ ਝੂਠ ਤਾਂ ਤੁਹਾਡੇ ਸਾਰੇ ਲੋਕਾਂ ਸਾਹਮਣੇ ਨੰਗੇ ਹੋਏ। ਹੁਣ ਤੁਸੀਂ ਮੈਨੂੰ ਐਂ ਦੱਸੋ ਵੀ ਤੁਸੀਂ 10 ਦਿਨ ਹੋ ਗਏ, 10 ਦਿਨ ਚ ਤੁਸੀਂ ਲੱਭ ਕੇ ਕੀ ਲਿਆਏ ਹੋ? ਆਏ ਦਿਨ ਨਵੀਂ ਗੱਲ ਕਹਿ ਦਿੰਦੇ ਹੋ, ਅਗਲੀ ਵਾਰੀ ਕੋਈ ਹੋਰ ਨਵੀਂ, ਪਿਛਲੀ ਭੁੱਲ ਜਾਂਦੇ ਹੋ। ਪਰ ਲੋਕ ਚਾਹੁੰਦੇ ਨੇ ਵੀ ਪਹਿਲੇ ਦਿਨ ਤੋਂ ਸ਼ੁਰੂ ਹੋ ਕੇ ਡਰੱਗ ਕੇਸ ਦੀ ਗੱਲ ਕਰਕੇ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਦਿੱਤਾ, ਫਿਰ 29 ਮੋਬਾਈਲ, ਫਿਰ 141 ਕਰੋੜ, ਫਿਰ 540 ਕਰੋੜ, ਫਿਰ 1000 ਏਕੜ, ਫਿਰ 25% ਦਾ ਸ਼ੇਅਰ। ਇਹ ਸਾਰੀਆਂ ਗੱਲਾਂ ਤੇ ਮੁੱਖ ਮੰਤਰੀ ਸਾਹਿਬ ਚੈਲੰਜ।
ਸਬੂਤ ਕੱਢੋ। ਨਹੀਂ, ਹੁਣ ਜਿਹੜੇ ਚੈਨਲ ਇਹ ਗੱਲਾਂ ਚਲਾ ਰਹੇ ਨੇ, ਕਿਉਂਕਿ ਕੱਲ ਵੀ ਕੁਝ ਚੈਨਲਾਂ ਨੂੰ ਸਰਕਾਰ ਨੇ ਪਲਾਂਟ ਕੀਤਾ ਔਰ ਕਿ ਜੀ ਜਾਇਦਾਦ ਜ਼ਬਤ ਕਰਨ ਦੇ ਹੁਕਮ ਦਿੱਤੇ। ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਚੈਨਲ ਇਹ ਚਲਾ ਰਹੇ ਨੇ, ਉਹ ਸਾਰੇ ਚੈਨਲ ਸਮੇਤ ਸਰਕਾਰ ਦੇ ਬੰਦੇ ਇਹ ਡੈਫੇਮੇਸ਼ਨ ਦੇ ਲਈ ਤਿਆਰ ਰਹਿਣ, ਕਿਉਂਕਿ ਇਹ ਗੱਲਾਂ ਜਿਹੜੀਆਂ ਸਰਕਾਰ ਨੇ ਕੀਤੀਆਂ ਨੇ, ਇਹ ਕਿਸੇ ਇੱਕ 'ਚ ਵੀ ਕੋਈ ਤੱਥ ਨਹੀਂ, ਕੋਈ ਇੱਕ ਵੀ ਸਬੂਤ ਨਹੀਂ। ਜਿੱਦਾਂ ਡਰੱਗ ਕੇਸ 'ਚ ਡਰੱਗ ਨਹੀਂ ਲੱਭਿਆ, ਉਦਾਂ ਇਹ ਡਿਸਪ੍ਰਪੋਰਸ਼ਨੇਟ ਐਸੈਟ ਦੇ ਕੇਸ 'ਚ ਐਸੈਟ ਹੈ ਨਹੀਂ। ਇਹੀ ਸੱਚਾਈ ਹੈ, ਇਹੀ ਸੱਚਾਈ ਰਹਿਣੀ ਹੈ। ਝੂਠ ਫੈਲਾਉਣ ਵਾਲੇ ਲੋਕਾਂ ਨੂੰ ਕਚਹਿਰੀਆਂ ਤੱਕ ਲੈ ਕੇ ਜਾਵਾਂਗੇ ਤੇ ਹੁਣ ਭੱਜਣ ਨਹੀਂ ਦੇਵਾਂਗੇ। ਜਿਹੜੀਆਂ ਗੱਲਾਂ ਕਹਿਤੀਆਂ, ਇਹ ਔਨ ਰਿਕਾਰਡ ਆ ਗਈਆਂ। ਹੁਣ ਕੱਲੀ ਕੱਲੀ ਗੱਲ ਦਾ ਜਵਾਬ ਇਹ ਸਰਕਾਰ ਨੂੰ, ਮੁੱਖ ਮੰਤਰੀ Bhagwant Mann, ਕੇਜਰੀਵਾਲ ਸਾਹਿਬ, ਇਹ ਦੇਣਾ ਪੈਣਾ ਤੁਹਾਨੂੰ ਕੱਲੀ ਕੱਲੀ ਗੱਲ ਦਾ ਜਵਾਬ।